ਇਹਨੇ ਜੀ ਨਾ ਬੜਾ ਇੱਧਰ ਮੇਰਾ।
ਲਿਆਓ ਭੱਦਰ ਪੁਰਸ਼ ਨੂੰ ਸਵਾਗਤ ਕਰ ਦੇਣਗੇ ਅੱਜ ਸਬਜ਼ੀ ਦਾ। ਲਓ ਆਪਾਂ ਕਰਤਾ ਸਿੰਗਰਿਆਂ ਦਾ ਅੱਜ ਪਹਿਲਾ ਦਿਨ।
ਲਾਏ ਮੈਂ, ਪਾਲੇ ਮੈਂ ਆ ਪੱਕੇ ਤੋੜ ਕੇ ਵਿੱਚ।
ਤੈਨੂੰ ਵੀਹ ਵਾਰ ਦੱਸੇ, ਬਾਹਲੀ ਮੈਂ ਮੈਂ ਮਾੜੀ ਹੁੰਦੀ ਆ। ਆਹ ਦੇ ਮੋਤੀ,
ਨੂੰ ਤੜਾ ਦੇ ਤੂੰ ਵੀ ਨਾਲ ਫਰੀ ਖੜੀ ਆ।
ਫਿਰ ਆਉ ਆਏ।
ਇਹ ਇਹਨੂੰ ਦੇਖਣ ਨਾ ਦਿਖਾਉਣ ਨਾ ਬੂਟਾ ਤੋੜ ਦੂਗੀ ਖਿੱਚ ਖਿੱਚ ਕੇ, ਕੀ ਫਾਇਦਾ
ਬਸ।
ਪਿਆਰ ਨਾਲ ਤੋੜਨੇ ਆ ਨੂਰ, ਬਸ ਰਹਿਣ ਦੇ।
ਪਿਆਰ।
ਇਹਨੇ ਕੀ ਤੋੜਨੇ ਆ ਯਾਰ।
ਕਿੱਥੇ ਆ? ਆ ਦੇਖ, ਬਸ ਰਹਿਣ ਦੇ ਭਾਈ।
ਨੂਰ ਹਟ ਜਾ, ਤੂੰ ਤੋੜ ਦੇਂਗੀ ਬੂਟਾ ਹੀ ਤੋੜ ਦੇਂਗੀ, ਛੱਡ ਦੇ। ਪਹਿਲਾਂ ਤੈਨੂੰ ਦਿਖਾ ਵੀ ਆਹ ਹੁੰਦਾ ਸਿੰਗਰਾ।
ਦੇਖ ਲਓ ਨੂਰ ਦੀਆਂ ਗੱਲਾਂ।
ਆਹਾ।
ਨਹੀਂ ਬਸ, ਇਹ ਬਸ ਧੀ ਰਹਿ,
ਆ ਦੇਖੋ।
ਨੂਰ ਨਹੀਂ, ਇਹ ਨਹੀਂ ਤੋੜਨੇ,
ਇਹ ਤਾਂ ਮਾੜੇ ਆ।
ਆ ਦੇਖਾ।
ਕਿਉਂ ਬਾਰ-ਬਾਰ ਲੰਬੇ ਲੰਬੇ ਤੋੜਨੇ ਆ?
ਹਾਂ, ਆਹੋ ਆਹੋ, ਆ ਤੋੜ ਲਾ ਪਿਆਰ ਨਾਲ।
ਆ ਲੈ, ਆ ਦੇਖੀ, ਆ ਲੈ ਤੋੜਤੀ।
ਹਾਂ
ਇੱਕੋ ਇੱਕੋ ਸਿੰਗਰੇ ਚ ਕਿੰਨੇ ਸਿੰਗਰੇ ਖਰਾਬ ਕਰਤੇ। ਤੜਾ ਲਾ, ਟਾਹਣੀ ਤੋੜੀ ਇਹਨੇ ਪਹਿਲਾਂ, ਸਿੰਗਰਾ ਬਾਅਦ ਚੋਂ ਤੋੜਿਆ।
ਬਸ ਦੀਦੀ ਰਹਿਣ ਦੇ। ਆ ਤੂੰ ਨੇਂਦੇ ਬੋਲੀ ਪੰਛੀ ਨੇਂਦੇ। ਇਹ ਬੱਚਿਆਂ ਦਾ ਕੰਮ, ਇਹ ਬੱਚਿਆਂ ਦਾ ਕੰਮ ਨਹੀਂ ਹੈਗਾ।
ਪਹਿਲਾਂ ਟਾਹਣੀ ਤੋੜ ਕੇ ਖਰਾਬ ਕਰੀ ਇਹਨੇ। ਉਹਦੇ ਪਰ ਬਹੁਤ ਬੜੇ ਬੜੇ ਆ।
ਕੋਈ ਤੋੜਾ
ਹੁਣੀ ਦੇਖ ਕੇ ਆਉਣੀ ਉਹਦੇ।
ਹੁਣ ਕਿੱਥੇ ਨੂਰ? ਉੱਥੇ ਨਾ ਤੋੜਦੀ।
ਨੂਰ ਤੇ ਟਾਹਣੀਆਂ ਤੋੜ ਦੇਣੀਆਂ ਨੇ।
ਉਹ ਦੇਖਦੀ ਆ।
ਆਹੋ ਦੇਖ ਲਈ, ਤੋੜੀ ਨਾ।
ਮੈਂ ਲਿਆਉਣਾ ਉੱਥੋਂ ਤੋੜ ਕੇ।
ਉੱਤੋਂ ਬਣ ਕੇ ਪਲੀਜ਼ ਤੋੜੀ ਨਾ।
ਤੋੜੀ ਨਾ ਤੂੰ, ਮੈਂ ਤੋੜਦਾ, ਮੈਂ ਤੋੜਦਾ, ਤੂੰ ਨਾ ਤੋੜੀ। ਨੂਰ ਖਰਾਬ ਕਰੇਂਗੇ, ਕੀ ਫਾਇਦਾ ਟਾਹਣੀ ਤੋੜ ਕੇ। ਤੈਨੂੰ ਇਹਨਾਂ ਦੀ ਪਛਾਣ ਨਾ ਵਾਸਤਾ, ਬੋਦੀ ਹੁੰਦੀ ਹੈ ਇਹਦੀ ਟਾਹਣੀ।
ਉਹ ਤੇ ਬੋਤੀ ਆ।
ਹੈਗੀ ਆ ਪਛਾਣ।
ਨੂਰ ਆਹ ਤੋੜ ਕੇ ਨਹੀਂ ਆਈ ਪੁੱਤ, ਕਾਹ ਨੂੰ ਮੰਨ ਲਾ ਕਿਸੇ ਗੱਲ ਨੂੰ ਤਾਂ ਹਾਂ ਕਰ ਦਿਆ ਕਰ।
ਇਹ ਟਾਹਣੀ ਬੋਤੀ ਆ, ਇਹ ਟਾਹਣੀ ਬੋਤੀ ਆ।
ਹਾਂ ਉਹੀ ਗੱਲ ਆ। ਹਾਂ ਲੰਬੇ ਲੰਬੇ ਆ ਮਾਂ ਪਿਤਾ, ਹਲੇ ਘੱਟ ਲੰਬੇ ਆ।
ਤਾਂ ਹੁਣ ਤੋੜ ਲੈਂਦੇ ਆ, ਫਿਰ ਹੁਣ ਹੋਈ ਜਾਣਗੇ।
ਹਾਂ ਸਿੰਗਰਾ ਜ਼ਿਆਦਾ ਲੰਬਾ ਹੈ।
ਨਹੀਂ, ਇੱਕ ਵਾਰ ਤੋੜ ਲਈਏ ਫਿਰ ਹੋਈ ਜਾਣਗੇ।
ਹੈਂ ਹਾਂ
ਇਹਨੂੰ ਫੁੱਲ ਬਹੁਤ ਆ, ਫਲ ਨਹੀਂ ਲੱਗਿਆ ਹੈਗਾ।
ਲੱਗੂਗਾ ਹੁਣ।
ਪਤਾ ਨਹੀਂ ਤੂੰ ਤੋੜੇ ਨਹੀਂ ਤੇ ਤਾਂ ਨਹੀਂ ਲੱਗਦਾ।
ਅੱਗੇ ਬਾਲਟੀਆਂ ਭਰ ਜਾਂਦੀਆਂ ਤੀਆਂ ਪਿਛਲੇ ਸਾਲ ਇਹ।
ਕੁਛ ਤੋੜੇ ਨਹੀਂ ਨਾ ਹੈਗੇ ਤਾਂ ਕਰਕੇ ਆ।
ਹੂੰ ਇਹ ਤਾਂ ਜੇ ਥੋੜੇ ਹੋਣ ਆਲੂ ਪਾ ਲਵੇ ਹਨਾ, ਆਲੂਆਂ ਨਾਲ। ਹਾਂ ਆਹ ਤਾਂ ਤੇਰੇ ਵਿੱਚ ਵਿੱਚ ਪੱਕ ਵੀ ਗਏ, ਤੋੜ ਕੇ ਸਿੱਟਦਾ। ਚੱਲ ਤੈਨੂੰ ਦੇ ਦੇਣੇ ਆ, ਮੈਂ ਤਾਂ ਸਾਰੇ ਤੋੜ ਕੇ ਆਪਦੇ ਦੇਖ ਲਈ। ਸਿੱਟਣੇ ਆ ਜਿਹੜੇ ਸਿੱਟਦੀ, ਰੱਖਣੇ ਆਪਦੇ ਰੱਖ ਲਈ।
ਉਹਨਾਂ ਨੂੰ ਜਾਮਣੀ ਚਿੱਟੇ ਬਿੱਲੋ ਨੂੰ ਜਾਮਣੀ।
ਬੀਜ ਦਾ ਫਰਕ ਹੋ ਜਾਂਦਾ ਮਾੜਾ ਮੋਟਾ।
ਇਹਨਾਂ ਦੀ ਮਿਹਨਤ ਵੀ ਜ਼ਿਆਦਾ, ਡੰਡੀਆਂ ਮੂਹਰਿਓਂ ਪਿੱਛੋਂ ਬਹੁਤ ਫਿਰ ਬਣਦੇ ਆ।
ਇਹ ਲਿਆਉਣਾ ਮੈਂ ਇੱਧਰ ਨੂੰ ਲਿਆਉਣਾ ਇਹਨਾਂ ਨੂੰ।
ਆਹ ਉਰੇ ਵੀ ਆ ਲੰਬੇ ਲੰਬੇ। ਇਹ ਬੀ ਦਾ ਇਹ ਤੇ ਛੋਟੇ ਨੇ, ਇਹ ਤੇ ਬੜੇ ਨੇ, ਇਹਦੇ ਤੇ ਛੋਟੇ ਨੇ।
ਆਹ ਜਣਸੀ ਜ਼ਿਆਦਾ ਲੰਬੇ ਆ। ਹੈਂ, ਆਹ ਜ਼ਿਆਦਾ ਲੰਬੇ ਆ।
ਆ ਵੀ ਇਹ ਤੇ ਵੀ ਲੰਬੇ ਆ, ਇਹ ਤੇ ਛੋਟੇ ਆ। ਇਹ ਤਾਂ ਮੂਲੀ ਵਾਲੇ ਲੱਗਦੇ ਆ, ਮੂੰਗਰੇ ਜਿਹੇ
ਨਾ ਹੈ ਵੀ ਇਹ ਵੀ ਸਿੰਗਰੇ ਵਾਲੀ ਆ।
ਛੋਟੇ ਨੇ। ਹਾਂ, ਇਹ ਤੇ ਵੀ ਲੰਬੇ ਲੰਬੇ।
ਆਹ ਦੇਖ, ਮੁੱਠੀ ਹੋ ਗਈ ਤੇਰੀ ਇੱਕ ਪੂਰੀ।
ਚੱਲ ਬਸ, ਹੁਣ ਤਾਂ ਤੋੜ ਲਏ, ਹੁਣ ਬਥੇਰੇ ਹੋ ਜਾ ਕਰਨੇ। ਤੇ ਕਹਿੰਦੇ ਹੱਥਾਂ ਦੀ ਜ਼ਹਿਰ ਲੱਗ ਜਾਂਦੀ ਆ।
ਕੰਡ ਜੀ ਕਹਿੰਦੇ ਹੁੰਦੇ ਵੀ ਹੱਥਾਂ ਦੀ ਕੰਡ ਜੀ ਨਾਲੇ ਜ਼ਿਆਦਾ ਉਤਰਨ ਲੱਗ ਜਾਂਦੀ ਆ ਸਬਜ਼ੀ ਜਿਹੜੀ ਲਾ ਲਾ ਵੀ ਜਿਵੇਂ ਹਰੇ ਨੂੰ ਕਹਿੰਦੇ ਆ ਬਰਸੀਮ।
ਮਾਂ ਦੇ ਕਿੰਨੇ ਲੱਗੇ ਹੋਏ।
ਟੋਕਰੀ ਲਿਆਵਾਂ?
ਟੋਕਰੀ 'ਚ ਰੱਖਿਆ ਵਾ ਆਹੀ ਬਸ। ਆ ਵੀ ਲੈ ਜਾ, ਲੈ ਮਾੜਾ ਜਿਹਾ ਟੋਕਰੀ 'ਚ ਚੱਕ ਲਾਂਗੇ।
ਲੈ ਬਹੁਤ ਹੋ ਗਏ।
ਮੈਂ ਕਹਿੰਦੀ
ਆਪਣਾ ਤਾਂ ਇੰਨੀ ਕੁ ਮੁੱਠੀ ਨਾਲ ਤਾਂ ਤੂੰ ਸਾਗ ਧਰ ਦਿੰਦੀ ਆ।
ਸਾਗ ਵੀ ਧਰਦੇ ਆ ਇੱਕ ਅੱਧੇ ਦਿਨ ਚ,
ਪਾਣੀ ਲਾ ਹਲੇ ਬਰਸੀਮ ਨੂੰ ਗਿੱਲਾ ਹੈ,
ਸੁੱਕ ਜੂਗਾ ਜ਼ਿਆਦਾ।
ਸੁੱਕ ਲੈਣ ਦੇ। ਜਿੱਧਰ ਹੁਣ ਗਾਜਰਾਂ ਪੱਟੇਂਗੀ, ਆਹ ਦੋ ਤਿੰਨ ਗਾਜਰਾਂ ਵਿੱਚ ਪੱਟੀ।
ਹੂੰ ਹੂੰ ਇੱਕ ਡੰਗ ਹੋ ਜਾਣਾ ਆਪਣਾ, ਇੱਕ ਡੰਗ ਹੋ ਜਾਣਾ।
ਹੂੰ ਹੂੰ ਆਰਾਮ ਨਾਲ।
ਅੱਛਾ, ਰੋਟੀ ਖਾਓਗੇ ਇਹਦੇ ਨਾਲ?
ਹਾਂ, ਅੱਜ ਨਹੀਂ ਚਾਵਲ ਖਾਧੇ ਜਾਣਗੇ, ਭਈਆਂ ਦੀ ਖੁਰਾਕ।
ਰੋਟੀ ਖਾ ਲਈ ਅੱਜ। ਰੋਜ਼ ਹੀ ਚੌਲ ਚੌਲ ਰੋਜ਼ ਹੀ ਖਰਾਬ ਕਰਦੇ ਆ।
ਹੂੰ
ਸਿਆਲ 'ਚ ਨਹੀਂ ਖਾਣੇ ਚਾਹੀਦੇ, ਹੱਡ ਪਹਿਲਾਂ ਹੀ ਜੁੜ ਜਾਂਦੇ ਆ ਠੰਡ ਨਾਲ। ਇਹ ਤਾਂ ਬਚਾ ਬਚਾ ਕੇ ਤੋੜੋਗੇ।
ਅੱਛਾ,
ਆਹ ਤੇ ਕਿੰਨੇ ਲੱਗੇ ਹੋਏ ਨਾ ਬੜੇ ਹੁਣ। ਉਹ ਡਰੇ ਗਏ ਤੇ ਕੀ ਆ, ਬਿੱਲੀ ਆ।
ਹਾਂ ਬਿੱਲੀ ਆ ਕਾਟੋ ਮਗਰ ਪੈ ਗਈ।
ਲੈ ਨਹੀਂ ਮੈਂ ਮਾਰ
ਉਹ ਦੇਖ, ਉਹ ਦੇਖ, ਉਹ ਦੇਖ, ਉਹ ਦੇਖ, ਉਹ ਦੇਖ, ਉਹ ਦੇਖ, ਕੁੱਪ ਤੇ ਚੜ ਗਈ ਬਿੱਲੀ ਕਾਟੋ ਮਗਰ।
ਕਿਵੇਂ ਚੜ ਗਈ ਉੱਪਰ ਬਿੱਲੀ। ਕਾਟੋ ਥੱਲੇ ਉਤਰ ਗਈ, ਉੱਪਰ ਚੜ ਗਈ।
ਕਾਟੋ ਚੁਸਤ ਬਹੁਤ ਆ।
ਹੂੰ ਥੱਲੇ ਉਤਰ ਗਈ ਹੋਣੀ ਆ।
ਕਿੱਥੇ ਗਈ? ਪਰਲੇ ਪਾਸੇ ਨੂੰ।
ਹਾਂ ਹਾਂ, ਉਹ ਵਿਚਾਰੀ ਆਪਦੀ ਜਾਨ ਬਚਾਉਂਦੀ ਆ।
ਬਿੱਲੀ ਉੱਪਰੇ ਰਹਿ ਗਈ।
ਕਾਂ ਨੂੰ ਆਏ ਆ ਵੀ ਜੇ ਸ਼ਿਕਾਰ ਮਾਰ ਲਵੇ ਤਾਂ ਅਸੀਂ ਵੀ ਖਾ ਲਈਏ।
ਕਾਟੋ ਉਹਦੇ ਮਗਰ, ਕਾਂ ਉਹਦੇ ਮਗਰ ਪਏ ਹੋਏ ਆ ਬਿੱਲੀ ਦੇ।
ਹਾਂ,
ਆਹ ਉਹ ਮਾਰੀ ਕਾਟੋ ਨੇ ਛਾਲ ਝਿੰਗਾ 'ਚ, ਹਨਾ?
ਲੱਗਦਾ ਤਾਂ
ਝਿੰਗਾ 'ਚ ਮਾਰੀ ਉਹਨੇ ਛਾਲ,
ਹਾਂ।
ਉੱਪਰੋਂ ਮਾਰੀ ਉਹਨੇ ਕੁੱਪ ਪਰੋਂ,
ਜਿਹੜੀ ਇਹ ਨਿਆਣੇ ਨਾ ਖਾ ਜਾਵੇ, ਚਿੜੀਆਂ ਵੀ ਖਾ ਲੈਂਦੀ ਆ ਇਹ ਮਾਰ ਕੇ।
ਸਿਖਰ ਪਰੋਂ। ਕਿਆ ਬਿੱਲੀ
ਹੂੰ ਜਿਹੜੀ ਆਲੇ ਦੁਆਲੇ ਉੱਪਰੋਂ ਮਾਰ ਕੇ ਕਿਤੇ ਇਹ ਵੀ ਨਾ ਖਾ ਜਾਣ।
ਉੱਪਰੋਂ ਮਾਰੀ ਹੋਈ ਆ। ਕਾਟੋ ਦੀ ਛਾਲ ਬਹੁਤ ਤੇਜ਼ ਆ। ਹੈਂ,
ਉਹਨੇ ਚਿੜੀ ਕਾਂ ਵੀ ਖਾ ਦੱਬ ਲੈਣੇ ਆ ਜਿਹੜੇ ਦੇ ਆਲੇ ਦੁਆਲੇ ਫਿਰਦੇ ਆ ਬਾਲੇ।
ਬਸ ਜ਼ਿਆਦਾ ਬਰੀਕ ਨਾ ਤੋੜ।
ਚੱਲ ਹੁਣ ਅਗਲੀ ਵਾਰ ਨੂੰ ਬਥੇਰੇ ਹੋਣੇ, ਅੱਗੇ ਟੁੱਟੇ ਨਹੀਂ ਤੇ ਟੁੱਟਦੇ ਹਾਰ ਕੇ ਹਟੇ ਹੀ ਗਏ ਤੇ ਪੱਕਦੇ ਪੱਕੀ ਜਾਣ, ਕਿਹੜਾ ਤੋੜੀ ਜਾਵੇ।
ਤੋੜਨ ਤੋਂ ਤੋੜਨ ਨੂੰ ਟਾਈਮ ਲੱਗ ਜਾਂਦਾ ਤਾ।
ਹੂੰ ਹੋਰ ਬਥੇਰੇ ਤੋੜ ਤੋੜ ਵੀ ਦਿੱਤੇ।
ਆਪਾਂ ਇੰਨੇ ਖਾਂਦੇ ਨਹੀਂ ਤੇ ਫਿਰ ਵੰਡਣੇ ਪੈਂਦੇ, ਤੇ ਵੰਡਣ ਨੂੰ ਇਹ ਹੁੰਦਾ ਤਾ ਵੀ ਕਿਹੜਾ ਤੋੜੂ, ਤੋੜਦੇ ਤਾਂ ਨਹੀਂ ਤੇ ਤੋੜਨ ਨੂੰ ਅਗਲੇ ਨੂੰ ਕਹਿੰਦੇ ਅਗਲਾ ਟਾਹਣੀਆਂ ਤੋੜ ਕੇ।
ਕੋਈ ਤੋੜਨ ਨੂੰ ਕਹਿ ਦਿੰਦੇ ਤੇ
ਅੱਗੇ ਮੈਂ ਕਹਿ ਤਾ ਉੱਥੇ ਬਰਸੀਮ ਤਾਂ ਕਿਸੇ ਨੂੰ ਕਹਿ ਤਾ ਵੀ ਤੋੜ ਲਾ, ਉਹਨੇ ਸਾਰੀਆਂ ਟਾਹਣੀਆਂ ਤੋੜ ਕੇ ਜਦ ਕਿਹਾ ਵੀ ਟਾਹਣੀਆਂ ਤੋੜਤੀਆਂ, ਉਹ ਕਹੇ ਵੀ ਨਾ ਇਹ ਤਾਂ ਪਹਿਲਾਂ ਹੀ ਟੁੱਟੀ ਹੋਈ ਤੇ ਮੈਂ ਟੁੱਟੀ ਹੋਈ ਟਾਹਣੀ ਨੂੰ ਤਾਂ ਸਿੰਗਰਾ ਸੁੱਕ ਜਾਂਦਾ, ਇਹ ਤਾਂ ਸਾਰੇ ਹਰੇ ਪਏ ਆ। ਉਤਰੇ ਹੀ ਕਾਟੋ ਉਹ ਨਾ ਬਿੱਲੀ ਉੱਪਰੋਂ ਮਾਰੀ ਛਾਲ ਉਹਨੇ ਥੱਲੇ।
ਇਹਨੂੰ ਵੀ ਲੰਬੇ ਹੀ ਲੱਗਦੇ ਆ।
ਹੈਂ
ਵਿੱਚੋਂ ਹੀ ਕੱਦ ਛੋਟਾ
ਕਿਆ
ਸਿੰਗਰੇ, ਇਹਨੂੰ ਵੀ ਲੰਬੇ ਹੀ ਲੱਗਣਗੇ ਮੈਂ ਕਿਹਾ।
ਆ ਓਏ ਬੀਏ ਸਿੰਗਰਿਆਂ ਦਾ ਮੂੰਗਰੇ ਥੋੜ੍ਹੋਂ।
ਉਹ ਵਿੱਚ ਲੰਬੇ ਵਿੱਚ ਛੋਟੇ, ਸਮਝ ਨਹੀਂ ਆਉਂਦੀ।
ਉਹ ਫਿਰ ਵਿੱਚ ਆਏ ਆ, ਗੱਲ ਪਤਾ ਕੀ ਹੈ, ਇੱਥੇ ਮੂਲੀਆਂ ਲਾਈਆਂ ਦੀਆਂ ਬਹੁਤ, ਉਹ ਫਿਰ ਇੱਕ ਅੱਧਾ ਵੀ ਮੂਲੀ ਦਾ ਰਹਿ ਗਿਆ ਹੋਣਾ, ਉਹ ਮੂੰਗਰਾ ਹੋਣਾ ਜਿਹੜਾ ਮਧਰਾ, ਜਿਹੜਾ ਲੰਬਾ ਉਹ ਸਿੰਗਰਾ।
ਹੂੰ ਇਹ ਤਾਂ ਲੱਭੀ ਉਹ ਦਿਸਿਓ ਜਾਂਦੇ ਹੁੰਦੇ।
ਬਾਅਦ ਚੋਂ ਵੀ ਦਿਖੀ ਜਾਂਦੇ ਇਹ, ਕੱਲ੍ਹ ਨੂੰ ਦਿਖਣਗੇ ਬਹੁਤ ਵੀ ਆ ਵੀ ਰਹਿ ਗਏ ਤੇ ਓਹੋ ਓਹੋ ਇਕੱਲੇ ਤੋੜ ਲੈਂਦੇ ਵਿੱਚ ਪੈ ਜਾਣੇ ਤੇ ਐਵੇਂ ਹੀ ਹੁੰਦਾ।
ਹੂੰ
ਚੱਲ
ਆਹ ਤੋੜਨੇ ਪੈਣੇ, ਆਹ ਤੋੜਨੇ ਪੈਣੇ, ਫਿਰ ਬਣਨੇ
ਕੋਈ ਇੱਕ ਪਾਸਾ ਤੋੜੇ, ਜਿੱਧਰੋਂ ਜੜ ਜੀ ਹੈ ਦੂਆ ਪਾਸਾ ਨਾ।
ਨਾ ਦੂਆ ਜਿਵੇਂ ਹੁਣ ਆਹ ਤਾਂ ਤੋੜਨੀ ਪੈਂਦੀ ਹੈ ਟਾਹਣੀ।
ਆਹਾ ਆਹਾ ਕੀ ਹੈ ਗਠੇ,
ਇਹ ਤਾਂ ਹੈਗਾ ਇੱਕ ਬਸ, ਅੱਜ ਕਿਹੜਾ ਤੋੜ ਦੂੰ।
ਇੱਕ ਗਠੇ ਨਾਲ ਸਰਜੂ
ਹੋਰ ਮੈਂ ਤਾਂ ਇੱਕੋ ਪਾਉਣੀ ਆ ਹੁਣ ਜਿੱਦਣ ਦੇ ਆਹ ਲੱਗੇ।
ਘਰੇਲੂ ਗਠਾ ਤਿਆਰ ਹੋਇਆ ਜਿੱਦਣ ਦਾ। ਉਹ ਭਰਿੰਡੀਆਂ ਦਾ ਬੀਜ ਖੁੱਲਣ ਲੱਗ ਗਿਆ, ਉਹ ਵੀ ਤੋਂ ਪੱਟ ਕੇ ਬੂਟਾ ਰੱਖਣਾ ਪਊਗਾ। ਵੀ ਧਨੀਆ,
ਹੂੰ ਹੁਣ ਅੱਜ ਰਹਿਣ ਦੇ।
ਧਨੀਆ ਨਾਲ ਤਾਂ ਸਬਜ਼ੀ ਸਵਾਦ ਲੱਗਦੀ ਹੈ। ਲੈ ਮੈਂ ਤੋੜ ਦਿੰਦਾ, ਲੈ ਫੜ,
ਮੈਂ ਤੋੜ
ਬੜੇ ਬੜੇ ਪੱਤੇ ਤੋੜ ਲਾ ਬਸ। ਕੈਮਰੇ 'ਚ ਬਹੁਤ ਵਧੀਆ ਲੱਗਦੇ ਆ ਇਹਦੇ ਪੱਤੇ, ਜ਼ਿਆਦਾ ਹੀ ਗਰੀਨਰੀ ਦਿੰਦੀ ਆ। ਆਹ ਬੂਟਾ ਹੀ ਪੱਟਿਆ ਪਿਆ ਧਨੀਏ ਦਾ,
ਤੋੜ।
ਪਰ ਪੱਟ ਹੋ ਗਿਆ, ਉਹਨੂੰ ਹੱਥ 'ਚ ਚੱਕ ਲਾ, ਥੱਲੇ ਕਾਹਦੇ ਸਿੱਟਦੀਆਂ ਪੱਟ ਕੇ। ਪੱਟ ਹੋ ਗਿਆ, ਪੱਟ ਹੋ ਗਿਆ।
ਆਹ ਕਿੰਨੀ ਪਿਆਰੀ ਚਿੜੀ ਆ ਗਈ ਅੱਗੇ, ਪਿਆਜ਼ਾਂ ਵੇਲੇ ਆਉਂਦੀ ਹੁੰਦੀ ਆ।
ਛੋਟੀ ਜਿਹੜੀ
ਹੂੰ
ਹੂੰ ਪਿਆਜ਼
ਹੂੰ
ਮੱਕੀ ਦੀ ਅੱਗੇ ਮੱਕੀ 'ਚ ਬਹੁਤ ਖੇਲਦੀ ਤੀ।
ਪੰਗਾ ਕਰ ਲਿਆ ਤਾਂ ਇੱਥੇ ਲਾ ਕੇ ਮੱਕੀ ਛੱਲੀ ਦੀ ਇੱਕ ਵੀ ਨਹੀਂ ਲੱਗੀ।
ਤੂੰ ਅੱਧ ਤੋਂ ਕਦੇ ਤੋੜਦੀਆਂ ਤੇ ਅੱਧਾ ਤੋੜਤਾ, ਅੱਧਾ ਤੋੜਤਾ, ਜੜ ਚੋਂ ਤੋੜਤਾ ਉਹਨੂੰ। ਆ ਦੇਖਾ, ਮੈਂ ਵੀ ਜੜ ਚੋਂ ਤੋੜਿਆ ਹੋਇਆ, ਅੱਧ ਚੋਂ ਨਾ ਬਰੂਸ।
ਬਸ ਬਹੁਤ ਆ।
ਤੂੰ ਟਾਣਾ ਬਰੂਸ ਨਹੀਂ ਆ, ਲੈ ਫੜ।
ਐਨੇ ਤਾਂ ਸਬਜ਼ੀ ਨਹੀਂ ਨਾ ਧਨੀਆ ਹੋ ਗਿਆ।
ਫਿਰ ਬਰੂਸ ਨਾ ਨਾ ਮੇਰਾ ਮਤਲਬ ਇਹ ਆ।
ਚਲ ਹੁਣ ਦੋ ਦੇ।
ਹਾਂਜੀ ਭੈਣ ਜੀ। ਹਾਂ ਭੈਣ,
ਇਹਨੂੰ ਕਦ ਅਮਰੂਦ ਲੱਗਣਗੇ ਵਿਚਾਰੇ ਨੂੰ।
ਕਿਹੜੇ ਨੂੰ? ਇਹਦਾ ਮੈਨੂੰ ਲੱਗਦਾ
ਇਹਨੂੰ ਤਾਂ ਚਾਹੇ ਮੈਨੂੰ ਰਾਖੀ ਨਾ ਕਰਨੀ ਪਵੇ, ਇਹਨੂੰ ਨਹੀਂ ਤੋੜਨ ਦੇਣਾ ਕਿਸੇ।
ਕਿਹੜੇ ਕਲਰ ਦਾ
ਇਹ ਰੈੱਡ ਲੱਗਣੇ ਬਾਹਰੋਂ ਰੈੱਡ। ਬਹੁਤ ਔਖਾ ਪਾਲਿਆ ਇਹ ਮੈਂ, ਬਹੁਤ ਔਖਾ ਭਾਈ ਤੋਂ ਲੈ ਕੇ ਪਾਲਿਆ ਇਹ ਮੈਂ।
ਹੈ? ਰੈੱਡ ਅਮਰੂਦ।
ਇਹਦੇ ਕੋਲ ਆਲੇ ਦੁਆਲੇ ਕਦੇ ਕੱਖ ਖੋਤ, ਕਦੇ ਕੁਛ ਖੋਤ,
ਹੂੰ,
ਬਹੁਤ ਨਿਆਣਿਆਂ ਵਾਂਗ ਪਾਲਿਆ ਔਖਾ।
ਚੱਲ ਐਤਕੀ ਲੱਗਣਗੇ ਮੈਨੂੰ ਲੱਗਦਾ ਗਰਮੀ 'ਚ, ਬਾਕੀ ਦੇਖੋ।
ਇਹਦੇ ਪੱਤੇ ਤਾਂ ਦੇਖ ਕਿੰਨੇ ਵਧੀਆ ਨੇ।
ਹੂੰ, ਛੋਟਾ ਪੱਤਾ।
ਹੂੰ
ਉਹ ਅਮਰੂਦਾਂ ਦਾ ਪੱਤਾ ਬੜਾ ਹੁੰਦਾ,
ਹਾਂ, ਮੈਂ ਲੈ ਕੇ ਲਾਇਆ ਭਾਈ ਤੋਂ ਪਾਲਿਆ।
ਉਹ ਅਮਰੂਦ ਦਾ ਪੱਤਾ ਬੜਾ ਹੁੰਦਾ, ਇਹਦਾ ਪੱਤਾ ਬਹੁਤ ਛੋਟਾ।
ਹਾਂ, ਬਹੁਤ ਬਚਾ ਬਚਾ ਕੇ ਰੱਖਿਆ, ਕੱਖ ਖੋਤ ਖੋਤ ਇਹਦੇ ਆਲੇ ਦੁਆਲਿਓਂ।
ਹਾਂ,
ਇਹਦੇ 'ਚ ਕੋਈ ਤਾਕਤ ਤੂਕਤ ਵਾਲੀ ਚੀਜ਼ ਪਾ ਦੇ,
ਤਾਕਤ ਦੀ ਕੀ ਪਾਉਣੀ, ਉਹ ਢੇਰ ਤੇ ਦੋ ਟੱਕ ਚੱਕ ਕੇ ਮਾਰ ਕੇ ਦੇ ਵਿੱਚ ਸਿਉਂਕ ਵਾਲੀ ਦਵਾਈ ਪਾ ਦਾਂਗੇ।
ਲੈ ਸਿਉਂਕ ਲੱਗ ਜੂਗੀ।
ਚੱਲ
ਹੈਂ, ਕੋਈ ਤਾਕਤ ਵਾਲੀ ਰਿਓ ਵੀ ਪਾ ਦੇ ਕੁਛ ਹੋਰ ਇਹ 'ਚ।
ਰਿਓ ਪਾਤਾ ਇੱਕ ਦਿਨ, ਆਹ ਦੇ ਇੱਥੇ ਤੇ ਦੀਂਦਾ ਨਹੀਂ ਰਿਓ ਤੈਨੂੰ ਪਾਇਆ ਹੋਇਆ।
ਸਪਰੇਅ ਸਪਰੂ ਸੁੰਡੀ ਸੰਡੀ ਤੇ ਫਲ ਵਾਲੀ।
ਡਾਈ ਵੀ ਪਾਇਆ ਤਾਂ ਯੂਰੀ ਕਰਤੀ ਕਰਤੀ ਸਭ ਕੁਝ ਕਰਿਆ ਹੋਇਆ ਇਹਨੂੰ,
ਇਹਨੂੰ ਇੱਕ ਦਿਨ ਗੋਡੀ ਜੀ ਦੇ ਕੇ ਨਾ ਇਹਨੂੰ ਪਾਣੀ ਪਾ ਦੇ।
ਏ ਟੂ ਜ਼ੈਡ ਕਰਿਆ ਹੋਇਆ।
ਇੱਥੇ ਟਮਾਟਰਾਂ ਦੇ ਬੂਟੇ ਲਾਏ ਤੇ ਸੁੱਕ ਗਏ, ਲੈ ਸਪਰੇਅ ਕਰਤੀ ਹੋਣੀ ਆ।
ਇੱਕ ਤਾਂ ਏ ਉਂਝੋਂ ਕਰਤੀ ਸਪਰੇ, ਉਹ ਪੱਟ ਕੇ ਲਾਤਾ, ਇੱਧਰ ਨੂੰ ਕਰਕੇ ਲਾਇਆ ਤਾ।
ਉਰੇ ਲਾਇਆ ਤੀ ਆਦੇ ਆ ਸੁੱਕ ਗਿਆ,
ਇੱਕ ਉਹ ਇੱਕ ਆ ਏ, ਦੋਏ ਆ।
ਆਦੇ ਆ ਸੁੱਕ ਗਿਆ, ਆਦੇ ਆਦੇ ਨਹੀਂ ਹਰਾ ਹਰਾ ਹੈਗਾ ਹੈਗਾ ਹੈਗਾ।
ਹਾਂ ਆਏਗਾ, ਤੂੰ ਪੈਰ ਨਾਲ ਨਾ ਪੜਦੀ ਹੁਣ।
ਮੰਮਾ ਵੀ ਗੱਲ ਸੁਣੀ। ਹੂੰ
ਬਸ ਆ ਜਾ, ਕੁਛ ਨਹੀਂ ਮਿਲਣਾ ਤੈਨੂੰ, ਆ ਜਾ।
ਮੈਨੂੰ ਨਹੀਂ ਸੁਣਦਾ ਭਾਈ
ਚੱਲ ਸੁਣਾ ਲਾ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਐਵੇਂ ਗੁੰਨ ਗੁੰਨ ਮੈਨੂੰ ਨਹੀਂ ਸੁਣਦੀ ਸੱਚੀ ਗੱਲ। ਨਾ ਮੇਰੇ ਤੋਂ ਹੌਲੀ ਬੋਲ ਹੁੰਦਾ ਨਾ ਮੈਨੂੰ ਸੁਣ।
ਆ ਉਹੀ ਕਹਿਣਾ ਵੀ ਆ ਜਾ। ਹੁਣ ਇਹਦੇ ਪਰ ਦੇਖ ਲੈ ਕੋਈ ਹੈਗਾ ਸਿੰਗਰਾ, ਨਹੀਂ ਤਾਂ ਮੈਂ ਤੋੜ ਤੇ ਆ ਇੱਕ ਦੋ ਆ ਉੱਪਰ ਵੀ ਇੱਕ।
ਆਹ ਦੇ ਤਾਂ ਦੋ ਇੱਧਰ
ਨੂਰ
ਬਸ ਤਾਂ ਬਰੀਕ ਆ।
ਨਾ ਉੱਪਰ ਤਾਂ ਮੋਟਾ
ਚਲ ਕੁਛ
ਟੁੱਟ ਗਏ ਸਾਰੇ।
ਹੋਰ ਕੁੰਡਾ ਲਾਇਆ
ਆ ਦੇ ਮਨਪ੍ਰੀਤ ਰਹਿ ਕੇ ਲਿਆ ਉਰੇ
ਤੇ ਤੋੜ ਲਿਆ ਆਇਓ।
ਆ ਜਾ। ਮੇਰੇ ਹੱਥ ਚ ਆ ਕੋਲੀ ਆ, ਇੱਕ ਚ ਮੋਬਾਈਲ ਆ ਮੇਰੇ, ਮੈਂ ਕਿਵੇਂ ਤੋੜਾਂ? ਆ ਰਹਿ ਗਏ ਥੱਲੇ।
ਇਹ ਤਾਂ ਇੰਨਾ ਫਲਾਰ ਵੀ ਨਹੀਂ ਹੈਗਾ। ਲੈ ਤੁਹਾਨੂੰ ਆ ਨਹੀਂ ਦਿਸੇ
ਹੋਰ ਕਿਹਨੂੰ ਦਿਖੇ ਆ? ਮੈਨੂੰ ਇਹ ਦਿਖੇ ਆ। ਕੁੱਤਾ ਭੌਂਕਦਾ,
ਨਾ ਹੋਣੀ
ਟਾਣਾ ਹੌਲਾ ਹੋ ਜੂ ਨਾਲੇ।
ਆਹ ਕਦੇ ਛੱਡਤਾ?
ਅੱਜ ਤਾਂ ਬਾਜ਼ਾਰ 'ਚ ਵੀ ਨਹੀਂ ਆਈ ਹੁਣ ਇਹ।
ਹਾਂ, ਸਿੰਗਰੇ ਵਾਲੇ ਬਾਜ਼ਾਰ 'ਚ ਨਹੀਂ ਆਏ ਹੋਣੇ, ਗੱਲ ਤਾਂ ਪੱਕੀ ਹੈ। ਆਉਣਗੇ ਬਾਜ਼ਾਰ 'ਚ। ਜਾਨੂੰ ਤਾਂ ਆਪਾਂ ਕਈ ਵਾਰ ਖਾ ਲੈਣੇ ਆ, ਜਾਨੂੰ ਬਾਜ਼ਾਰ 'ਚ ਆਉਣੇ ਆ, ਹਨਾ?
ਹੂੰ।
ਚੱਲ ਖੋਲ ਕਰਾਂ। ਆ ਫੜ ਸਬਜ਼ੀ ਆਪਦੀ।
ਪੈਸੇ ਹੋ
ਅੱਛੇ ਹੋ, ਅੱਛੇ ਹੋ।
ਬੋਲ।
ਉਹ ਬਿੱਲੀ ਅੰਦਰ ਫਿਰਦੀ ਹੈ ਤੇਰੇ, ਉਹ ਗਈ ਬਾਹਰ।
ਦੇਖ ਲਾ।
ਇਹ ਕੀ ਕਰਦੀ ਤੀ ਉਰੇ?
ਬਾਥਰੂਮ 'ਚ ਹੀ ਆਈ ਹੋਣੀ ਆ। ਚੋਰਿੰਗ ਆ ਤਾਂ ਇਹਦਾ ਪੱਕਿਆ।